ਤੇ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ ਝੋਟੀ। ਵਧੀਆ ਫਿਕਸ ਲੇਵੇ ਦੀ ਆ ਤੇ ਸੋਹਣਾ ਥਣ ਲੱਗਿਆ ਝੋਟੀ ਨੂੰ, ਆਹ ਦੇਖੋ ਵੀਰੇ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਆਪਾਂ ਬਾਈ ਜਗਜੀਤ ਦੇ ਘਰੋਂ ਬਣਾ ਰਹੇ ਆ। ਪਿੰਡ ਆ ਗਿਆ ਬਾਈ ਦਾ ਦਿਆਲਪੁਰਾ ਭਾਈਕਾ, ਕੋਠੇ ਸਰਜੀਤਪੁਰਾ ਤੇ ਜ਼ਿਲ੍ਹਾ ਦੋਸਤੋ ਬਠਿੰਡਾ ਆ ਗਿਆ। ਬਾਈ ਨੇ ਇੱਕ ਆਹ ਪਹਿਲਾ ਸੂਆ ਤਾਜੀ ਸੂਈ ਝੋਟੀ ਸੇਲ ਕਰਨੀ ਆ। ਡਿਟੇਲ ਆ ਜਿਹੜੀ ਆਪਾਂ ਸਾਰੀ ਮਾਲਕ ਤੋਂ ਲਵਾਂਗੇ, ਮੁੱਲ ਵਾਲੀ ਵੀਡੀਓ ਦੇ ਵਿੱਚ ਕਰਾਵਾਂਗੇ। ਨੰਬਰ ਆਪਾਂ ਭਰਾ ਦਾ ਲੈ ਲਾਂਗੇ ਦੋਸਤੋ। ਤੇ ਬਾਕੀ ਤੁਹਾਨੂੰ ਲਾਸਟ ਤੇ ਆਪਾਂ ਇੱਕ ਆ ਬੂਰਾ ਬੁੱਲ ਆ, ਇਹਦੀ ਵੀ ਡਿਟੇਲ ਲੈ ਕੇ ਦੇਵਾਂਗੇ। ਡਾਇਰੈਕਟ ਕ੍ਰਾਸਿੰਗ ਵਾਸਤੇ ਤੁਸੀਂ ਬਾਈ ਨਾਲ ਸੰਪਰਕ ਇਹਨਾਂ ਬਾਰੇ ਵੀ ਕਰ ਸਕਦੇ ਹੋ। ਮੇਨ ਵੀਡੀਓ ਦੋਸਤੋ ਆ ਝੋਟੀ ਦੀ ਰਹੂਗੀ। ਬਰੀਡ ਤੇ ਭਰਾ ਦਾ ਕੰਮ ਆ ਤੇ ਚੰਗੇ ਪਸ਼ੂਆਂ ਦਾ ਵੀਰ ਸ਼ੌਂਕੀ ਆ। ਫਾਦਰ ਸਾਹਿਬ ਬਾਈ ਦੇ ਆਰਮੀ ਚੋਂ ਆਏ ਹੋਏ ਆ, ਜੱਸਾ ਸਿੰਘ, ਜੱਸਾ ਸਿੰਘ ਫੌਜੀ ਬਾਪੂ ਦਾ ਨਾਂ।
ਜੱਸਾ ਸਿੰਘ, ਹਾਂਜੀ।
ਹੋਰ ਵੀਰੇ ਕੀ ਹਾਲ ਹੈ ਵੀਰੇ?
ਹਾਂਜੀ ਵਧੀਆ ਵੀਰੇ।
ਪਹਿਲਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਵੀਰੇ ਆਪਣਾ ਤਿਹੱਤਰ ਜ਼ੀਰੋ ਚੁਹੱਤਰ ਅਠਾਸੀ ਅੱਠ ਸੌ ਅੱਠ।
ਠੀਕ ਆ, ਤੇ ਐਡਰੈਸ ਕਨਫਰਮ ਕਰਾ ਦੇ ਵੀਰੇ ਇੱਕ ਵਾਰੀ ਆਪਣਾ।
ਐਡਰੈਸ ਵੀਰੇ ਆਪਣਾ ਪਿੰਡ ਦਿਆਲਪੁਰਾ ਭਾਈ ਕਾ, ਕੋਠੇ ਸਰਜੀਤਪੁਰਾ ਵੀਰੇ।
ਠੀਕ ਆ ਜੀ,
ਨੇੜੇ ਰਹਿ ਗਿਆ ਜਲਾਲ ਤੇ ਸਲਾਬਤਪੁਰਾ।
ਠੀਕ ਆ ਜੀ, ਠੀਕ ਆ। ਤੇ ਭਗਤੇ ਭਾਈ ਤੋਂ ਕਿੰਨੀ ਕੁ ਦੂਰ ਆ ਵੀਰੇ ਇਹ?
ਭਗਤ ਤੋਂ ਵੀਰੇ ਦਸ ਕਿਲੋਮੀਟਰ ਹੈ ਜੀ।
ਭਗਤੇ ਭਾਈ ਤੋਂ ਦਸ ਕਿਲੋਮੀਟਰ। ਤੇ ਪਹਿਲਾ ਸੂਆ ਝੋਟੀ ਆ ਬਾਈ ਜੀ ਇਹ ਆਪਣੀ?
ਹਾਂਜੀ ਵੀਰੇ, ਪਹਿਲਾ ਸੂਆ ਜੀ।
ਠੀਕ ਆ, ਕਿੱਦੇ ਅੱਜ ਸਵੇਰੇ ਸੂਈ ਆ?
ਅੱਜ ਵੀਰੇ ਚਾਰ ਵਜੇ ਸੂਈ ਆ, ਸਾਢੇ ਚਾਰ ਵਜੇ ਜੇਰ ਕੰਪਲੀਟ ਹੋ ਗਈ ਆਪਣੇ ਆਪ ਹੀ।
ਜੇਰ ਪੈ ਗਈ ਬਾਈ?
ਹਾਂ ਜੇਰ ਵੀਰੇ ਉਹ ਪਈ।
ਬਾਕੀ ਆਹ ਦੇਖ ਲਓ ਬਾਈ ਨੇ ਕੋਲੇ ਬੱਠਲ 'ਚ ਰੱਖੀ ਹੋਈ ਆ। ਜੇਰ ਪੈ ਕੇ ਬਿਲਕੁਲ ਵੀਰੇ ਝੋਟੀ ਸਾਫ਼ ਆ। ਤੇ ਬੌਲਾ ਕੱਢਿਆ ਵੀਰੇ ਕੁਛ?
ਨਾ ਨਾ ਵੀਰੇ, ਹਜੇ ਕੱਢਿਆ ਨਹੀਂ।
ਕੱਢਿਆ ਨਹੀਂਗਾ।
ਮਤਲਬ ਕਿ ਕੱਟੀ ਨੂੰ ਮੈਂ ਗਾਂ ਦਾ ਪਿਆਇਆ ਦੁੱਧ ਹਜੇ, ਤੇ ਆਪਾਂ ਐਵੇਂ ਕਿਉਂ ਝੂਠ ਮਾਰਨਾ ਕਿ ਮਤਲਬ ਕੱਢਿਆ, ਹੁਣ ਸਾਹਮਣੇ ਧਾਰਾ ਮਰਾ ਦਿਆਂਗੇ ਆਪਾਂ।
ਤੇ ਠੀਕ ਹੈ ਜੀ, ਹਾਂ ਹਾਂ, ਇੱਕ ਠੀਕ ਹੈ ਜੀ। ਇੱਕ ਜਮਾ ਵੀਰੇ ਘਰੇਲੂ ਪਸ਼ੂ ਪਾਲਕ ਆ, ਕੋਈ ਵਪਾਰ ਵਾਲਾ ਕੰਮ ਨਹੀਂ, ਘਰ ਦੀ ਪਾਲੀ ਝੋਟੀ ਆ। ਬਾਕੀ ਤੁਹਾਨੂੰ ਆਪਾਂ ਝੋਟੀ ਦਿਖਾ ਦਿੰਦੇ ਆ, ਸਿੰਗਾਂ ਦੀ ਬਹੁਤ ਸੋਹਣੀ ਆ ਗਈ। ਤੇ ਜਿਹੜਾ ਇਹਦੇ ਪਿੱਛੇ ਬੱਚਾ ਹੈਗਾ ਵੀਰੇ ਬਹੁਤ ਚੰਗੇ ਰਿਕਾਰਡ ਦਾ, ਨੀਲੀ ਰਾਵੀ ਦੀ ਕੱਟੀ ਆਈ ਆ ਵੀਰੇ ਇਹ?
ਹਾਂਜੀ ਵੀਰੇ, ਕੱਟੀ ਇਹ ਆਪਣੇ ਇਸ ਸਾਣ ਦੀ ਵੀਰੇ, ਬੂਰੇ ਦੀ।
ਅੱਛਾ, ਬੂਰੇ ਦੀ ਬੱਚੀ ਆ ਇਹ।
ਹਾਂਜੀ, ਬੂਰੇ ਦੀ ਬੱਚੀ ਹੈ ਜੀ।
ਬੂਰੇ ਤੋਂ ਆਹ ਭਾਈ ਡਾਇਰੈਕਟ ਕ੍ਰੋਸਿੰਗ ਸੀ ਝੋਟੀ ਤੇ ਉਹਦੀ ਹੇਠਾਂ ਕੱਟੀ ਆਈ ਆ। ਤੇ ਝੋਟ ਨੀਲੀ ਚੋਂ ਆਈ ਆ।
ਨੀਲੀ ਦਾ ਪੱਖ ਆ, ਮਤਲਬ ਪਿਓਰ ਨਹੀਂ ਹੈ, ਮਤਲਬ ਕਿ ਜਿਹੜੀ ਆਪਣੇ ਪਾਰ ਵਾਲੀ ਬਰੀਡ ਚੱਲਦੀ ਹੈ ਨਾ ਜੀ, ਉਹ ਵੱਡਾ ਸਾਣ।
ਅੱਛਾ ਅੱਛਾ, ਬਾਰਡਰੋਂ ਪਾਰ।
ਇਹਦਾ ਜਿਹੜਾ ਫਾਦਰ ਆ ਉਹ ਆਪਾਂ ਲਿਆਂਦਾ ਸੀ ਆਪਣੇ ਭਰਾਵਾਂ ਤੋਂ ਮਲੋਟ ਏਰੀਏ ਚੋਂ ਦੋ ਹਜ਼ਾਰ ਵੀਹ ਚ ਲਾਕਡਾਊਨ ਵੇਲੇ, ਤੇ ਉਹਦੀ ਪਹਿਲੀ ਬੱਚੀ ਹੈ ਵੀਰੇ।
ਠੀਕ ਆ ਜੀ, ਠੀਕ ਆ, ਠੀਕ ਆ। ਪਹਿਲੀ ਬੱਚੀ ਆ,
ਇਹਦੀ ਮਦਰ ਪੂਰੀ ਸੀ, ਆਪਾਂ ਜੋਧਪੁਰ ਪਾਖਰ ਪਿੰਡ ਸੇਲ ਕੀਤੀ ਹੈ।
ਸਾਡੇ ਮੇਰੇ ਗੁਆਂਢ 'ਚ ਹੀ ਗਈ ਆ ਉਹ, ਹੈਂ।
ਹਾਂਜੀ ਹਾਂਜੀ, ਉੱਥੇ ਸੇਲ ਕੀਤੀ ਸੀ।
ਠੀਕ ਆ, ਠੀਕ ਆ। ਤੇ ਬਈ ਇਹ ਕਿੰਨਾ ਕੁ ਦੁੱਧ ਪਾ ਦੂ ਜਗਜੀਤ ਤੇਰੇ ਹਿਸਾਬ ਨਾਲ?
ਦੁੱਧ ਤਾਂ ਵੀਰੇ ਆਪਣਾ ਮੰਨ ਲਓ ਕੋਈ ਚੰਗੀ ਸਾਂਭਲਾ ਲੈ ਗਿਆ, ਆਪਾਂ ਜ਼ਿਆਦਾ ਨਹੀਂ ਕਹਿੰਦੇ, ਗਿਆਰਾਂ ਬਾਰਾਂ ਕਿਲੋ ਤਾਂ ਨਾਰਮਲ ਕੱਢਣਾ ਚਾਹੀਦਾ ਝੋਟੀ।
ਗਿਆਰਾਂ ਬਾਰਾਂ ਕਿਲੋ ਵੀਰੇ ਦੁੱਧ ਪਾ ਸਕਦੀ ਆ, ਪਹਿਲਾ ਸੂਆ ਝੋਟੀ ਆ।
ਹਾਂਜੀ,
ਬਾਕੀ ਤੁਹਾਨੂੰ ਆਪਾਂ ਤੋਰ ਕੇ ਚੈੱਕ ਕਰਾਉਂਦੇ ਆ। ਖੋਲ ਲਓ ਵੀਰੇ, ਤੋਰ ਲਓ ਇੱਧਰ ਨੂੰ।
ਬਾਕੀ ਵੀਰੇ ਇਹਦੀ ਜਿਹੜਾ ਮਾਂ ਦਾ ਰਿਕਾਰਡ ਨਾਰਮਲ ਸੀ, ਜਿਹੜਾ ਆਪਾਂ ਮਤਲਬ ਵੇਚਣ ਦਾ ਕਾਰਨ ਆ, ਹੋਰ ਕੋਈ ਮਤਲਬ ਹੋਵੇ ਪਿੱਛੇ ਦੀ ਭਾਰ ਦੀ ਸ਼ਿਕਾਇਤ ਆ, ਉਹਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ।
ਹਾਂ ਹਾਂ
ਅਗਲਾ ਆਊਗਾ ਆਪਾਂ ਕਿਰਾਇਆ ਵੀ ਦੇ ਦਾਂਗੇ ਆਉਣ ਜਾਣ ਦਾ।
ਹਾਂ ਵੀ ਕੋਈ ਇੱਕ ਪੈਸੇ ਦਾ ਫਲਟ ਨਹੀਂ ਤੁਸੀਂ ਤਾਂ ਵੀ।
ਤੇ ਜਿਹੜਾ ਥਣਾਂ ਦੀ ਗੱਲ ਰਹਿ ਗਈ, ਉਹ ਆਪਾਂ ਹੁਣ ਧਾਰਾਂ ਮਰਾਈ ਦੇਣੀ ਆ ਉਹਦਾ।
ਹਾਂ, ਧਾਰਾਂ ਤੁਸੀਂ ਵੀਰੇ ਇੱਕ ਵਾਰੀ ਚੈੱਕ ਕਰਾ ਦਿਓ, ਮਾਰ ਕੇ ਦਿਖਾ ਦਿਓ।
ਹਾਂਜੀ ਵੀਰੇ, ਉਹ ਤਾਂ ਆਪਾਂ ਜਦੋਂ
ਤੇ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ ਝੋਟੀ। ਵਧੀਆ ਫਿਕਸ ਲੇਵੇ ਦੀ ਆ ਤੇ ਸੋਹਣਾ ਥਣ ਲੱਗਿਆ ਝੋਟੀ ਨੂੰ, ਆਹ ਦੇਖੋ ਵੀਰੇ। ਬਾਕੀ ਜਿਹੜੀ ਸਰੀਰ ਪੱਖੋਂ ਵਧੀਆ ਹੈਗੀ, ਸਿੰਗਾਂ ਦੀ ਬਹੁਤ ਸੋਹਣੀ ਹੈਗੀ ਝੋਟੀ। ਜਿਹੋ ਜਿਹਾ ਪਸ਼ੂ ਹੈਗਾ ਜ਼ਿਆਦਾ ਤਾਰੀਫਾਂ ਨਾਲ ਨਹੀਂ ਵੀਰੇ, ਬਾਕੀ ਵੀਡੀਓ 'ਚ ਪਸ਼ੂ ਆਪ ਹੀ ਦਿਖ ਜਾਂਦਾ ਹੁੰਦਾ।
ਤੇ ਵਧੀਆ। ਕੋਈ ਨਹੀਂ ਵੀਰੇ, ਕੱਟੀ ਛੱਡ ਦੇ, ਕੱਲੀ ਇਹਨੂੰ ਤੋਰ ਲਾ। ਆਹ ਦੇਖੋ ਬਾਈ, ਤੁਹਾਨੂੰ ਤੋਰ ਕੇ ਆਪਾਂ ਚੈੱਕ ਕਰਾ ਦਿੰਦੇ ਆ।
ਆ ਜਾ।
ਹਾਂਜੀ, ਲੈ ਚਲੋ ਇੱਧਰ ਨੂੰ। ਤੇ ਇਹ ਦੇਖੋ ਦੋਸਤੋ, ਹੂੰ ਆਹ ਦੇਖੋ ਵੀਰੇ, ਝੋਟੀ ਦਾ ਲੇਵਾ ਦੇਖ ਲਓ, ਬੰਦ ਜੇ ਲੇਵੇ ਦੀ ਆ, ਕੱਲਾ ਕੱਲਾ ਸੋਹਣਾ ਥਣ ਲੱਗਿਆ ਝੋਟੀ ਨੂੰ, ਸਿੰਗਾ ਸੁੰਗਾ ਦੀ ਬਹੁਤ ਸੋਹਣੀ ਆ ਗਈ। ਕੋਈ ਨਾ ਬਾਈ, ਅੰਦਰ ਹੀ ਬੰਨ ਲਾ।
ਬੱਚੇ ਦਾ ਬਾਲਾ ਕਰਦੀ ਆ।
ਹਾਂ, ਆਹ ਦੇਖੋ ਵੀਰੇ, ਮੁੱਲ ਆ ਜਿਹੜਾ ਬਾਈ ਤੋਂ ਆਪਾਂ ਉਹ ਵੀ ਦੋਸਤੋ ਕਨਫਰਮ ਕਰ ਲੈਂਦੇ ਆ।
ਖੜ ਜਾ।
ਨੰਬਰ ਆ ਜਿਹੜਾ ਵੀਰ ਹੋਰਾਂ ਦਾ ਵੀਡੀਓ ਉੱਪਰ ਚੱਲੀ ਜਾਂਦਾ, ਸੰਪਰਕ ਕਰ ਲਿਓ ਦੋਸਤੋ, ਤੇ ਕੋਲੇ ਆ ਕੇ ਤਸੱਲੀ ਕਰਕੇ ਜਿਵੇਂ ਮਰਜ਼ੀ ਤੁਸੀਂ ਬਾਈ ਜੀ ਖਰੀਦ ਸਕਦੇ ਹੋ। ਹਾਂਜੀ ਬਾਈ ਜੀ। ਤੇ ਬਾਈ ਜਗਜੀਤ, ਕੀ ਭਾਅ ਕਰਦਾ ਜਾਇਜ਼ ਜਿਹੜਾ?
ਇਹਦਾ ਵੀਰੇ ਆਪਣਾ ਮੁੱਲ ਤਾਂ ਜਿੰਨਾ ਮਰਜ਼ੀ ਕਰ ਲਈਏ, ਇੱਕ ਵੀ ਕਰਦੇ ਆਪਾਂ।
ਇੱਕ ਲੱਖ ਵੀਹ ਹਜ਼ਾਰ ਮੁੱਲ ਆ।
ਵੀਹ ਹਜ਼ਾਰ, ਹਾਂਜੀ।
ਇਹਦੇ ਚ ਕੋਈ ਰਿਆਤ ਛੋਟ ਛੱਪਾ ਵੀਰੇ?
ਇਹ ਚੋਂ ਜਿਹੜਾ ਵੀਰ ਫੋਨ ਲਾਊਗਾ ਕੋਈ ਨਹੀਂ, ਉਹ ਤਾਂ ਕਰਦਾ ਮਾਣ ਆਪਾਂ।
ਮੌਕੇ ਤੇ ਹਨਾ?
ਹਾਂਜੀ।
ਮੌਕੇ ਤੇ ਦੋਸਤੋ ਬਾਈ ਕਹਿੰਦਾ ਹੋ ਜਾ ਹੋ ਜਾਊਗਾ। ਇੱਕ ਲੱਖ ਤੇ ਵੀਹ ਹਜ਼ਾਰ ਝੋਟੀ ਦੀ ਡਿਮਾਂਡ ਰੱਖੀ ਹੈ ਮਾਲਕਾਂ ਨੇ। ਨੰਬਰ ਆ ਭਰਾ ਹੋਰਾਂ ਦੇ ਵੀਡੀਓ ਦੇ ਉੱਪਰ ਚੱਲੀ ਜਾਂਦੇ ਆ। ਪਿੰਡ ਦਿਆਲਪੁਰਾ ਭਾਈਕਾ, ਕੋਠੇ ਸਰਜੀਤਪੁਰਾ ਤੇ ਜ਼ਿਲ੍ਹਾ ਬਠਿੰਡਾ ਦੋਸਤੋ। ਜਿਹੜੇ ਭਰਾ ਨੂੰ ਝੋਟੀ ਦੋਸਤੋ ਵਧੀਆ ਲੱਗਦੀ ਆ, ਕੋਲੇ ਆ ਕੇ ਤਸੱਲੀ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਬਾਈ ਜਗਜੀਤ, ਆ ਬੁੱਲ ਬਾਰੇ ਕੀ ਡਿਟੇਲ ਆ ਤੁਹਾਡੀ, ਕੀ ਕਹਿੰਦੇ ਸੀ ਇਹਦੇ ਬਾਰੇ?
ਇਹਦਾ ਵੀਰੇ ਜਿਹੜਾ ਇਹਦੀ ਮਾਂ ਦਾ ਆਪਾਂ ਸੇਲ ਕਰਤੀ ਫਰੋਸ਼ਾ ਪਿੰਡ ਆ ਮੁੱਦਕੀ ਕੋਲੇ।
ਠੀਕ ਠੀਕ ਆ ਜੀ।
ਤੇ ਜਿਹੜਾ ਇਹਦਾ ਫਾਦਰ ਉਹ ਇਹੋ ਹੀ ਕਮਾਂਡੋ ਬੁੱਲ ਆਪਣਾ ਵੱਡਾ ਸਾੜ।
ਠੀਕ ਆ। ਇਹ ਬਾਰਡਰੋਂ ਪਾਰੋਂ ਆਇਆ ਵੀਰੇ?
ਤੇ ਇਹਦਾ ਵੀਰੇ ਜਿਹੜਾ ਫਾਦਰ ਆ ਦੋ ਹਜ਼ਾਰ ਚੌਦਾਂ ਚ, ਉਹ ਬਾਦਲਾਂ ਨੇ ਇੰਪੋਰਟ ਕਰਾਇਆ ਸੀ।
ਬਾਰਡਰ ਪਾਰ? ਹਾਂ, ਅੱਛਾ, ਵੀ ਜਿਹੜੇ ਬਾਦਲ।
ਬਾਦਲ ਫਾਰਮ ਚ ਆਇਆ ਸੀ ਦੋ ਹਜ਼ਾਰ ਚੌਦਾਂ ਚ ਹੀਰਾ ਬੁੱਲ।
ਠੀਕ ਆ ਜੀ।
ਇਹ ਹੀਰੇ ਦਾ ਡਾਇਰੈਕਟ ਆ। ਇਹ ਆਪਾਂ ਭਰਾਵਾਂ ਤੋਂ ਚੰਗੀ ਬੁੱਲ ਦਾ ਬਾਈ ਪਲੱਸ ਵਾਲੀ ਦਾ ਬੱਚਾ ਹੈ।
ਠੀਕ ਆ ਜੀ, ਠੀਕ ਆ।
ਤੇ ਇਹ ਭਰਾਵਾਂ ਤੋਂ ਆਪਾਂ ਖਰੀਦਿਆ ਸੀ ਮਲੋਟ ਏਰੀਏ ਚੋਂ। ਆਪਣੇ ਫੌਜੀ ਵੀਰ ਨੇ ਆਪਣਾ ਭਰਾਵਾਂ ਨਾਲ ਮੋਹ ਪਿਆਰ ਬਣਿਆ ਤੇ ਉਹਨਾਂ ਤੋਂ ਮਤਲਬ।
ਹੂੰ ਆਹ ਦੇਖੋ ਵੀਰੇ, ਨਹੀਂ ਅਗਲੇ ਕਹਿੰਦੇ ਆ ਨਾ ਬੁੱਲ, ਆਹ ਖੜੇ ਆ ਦੋਵੇਂ ਆਪਸ ਵਿੱਚ ਪਿਆਰ ਦੀਆਂ ਟੱਕਰਾਂ, ਇਹ ਆਪਸ ਵਿੱਚ ਕੋਈ ਭਿੜਦੇ ਨਹੀਂ। ਤੇ ਬਾਈ ਤੁਸੀਂ ਆ ਬੂਰੇ ਬਾਰੇ ਕਹਿੰਦੇ ਇੱਕ ਤਾਂ ਡਾਇਰੈਕਟ ਕ੍ਰੋਸਿੰਗ ਵਾਸਤੇ ਛੱਡਦੇ ਹਨਾ, ਤੇ ਜੇ ਕੋਈ ਚੰਗੇ ਪੈਸੇ ਭਰੂ ਤਾਂ ਤੁਸੀਂ ਸੇਲ ਵੀ ਕਰ ਦੋ।
ਹਾਂਜੀ ਹਾਂਜੀ ਵੀਰੇ, ਡਾਇਰੈਕਟ ਤਾਂ ਹਾਂਜੀ ਫੇਰ ਆਪਾਂ ਸੇਲ ਕਰਦੇ ਹਾਂ। ਫਿਰ ਆਪਾਂ ਆਪਦੀ ਬਰੀਡਿੰਗ ਲਈ ਸਾਣਾ ਰੱਖਾਂਗੇ, ਉਹਦੀ ਵੀਰੇ ਕ੍ਰੋਸਿੰਗ ਬੰਦ ਹੈ ਜੀ।
ਠੀਕ ਹੈ, ਇਹਦੀ ਕ੍ਰੋਸਿੰਗ ਬੰਦ ਆ।
ਹਾਂਜੀ, ਇਹਦਾ ਆਪਦੀ ਵੀਰੇ ਬਰੀਡ ਲਈ ਮਤਲਬ ਹੁਣ
ਠੀਕ ਆ, ਤੇ ਕੱਲਾ ਆਹ ਬੂਰਾ ਛੱਡ ਦਿਓ। ਇਹਦੀ ਡਾਇਰੈਕਟ ਕ੍ਰੋਸਿੰਗ ਦੀ ਕੀ ਫੀਸ ਆ ਬਾਈ?
ਇਹਦੀ ਵੀਰੇ ਜਾਇਜ਼ ਹੀ ਰੇਟ ਆ, ਇਹਦਾ ਵੀ ਹਜ਼ਾਰ ਰੁਪਏ ਹੀ ਹੈ ਡਾਇਰੈਕਟ ਦਾ।
ਹਜ਼ਾਰ ਰੁਪਿਆ ਫੀਸ।
ਹਾਂਜੀ,
ਠੀਕ ਆ ਦੋਸਤੋ, ਕਿਸੇ ਨੇ ਚੰਗਾ ਕੋਈ ਬੂਰੀ ਦਾ ਹਨਾ ਚੰਗੇ ਸੋਹਣੇ ਬੱਚੇ ਲੈਣੇ ਆ ਤਾਂ ਤੁਸੀਂ ਡਾਇਰੈਕਟ।
ਬੱਚੇ ਦੇ ਆਪਾਂ ਦੱਸ ਦਿੰਨੇ ਆ, ਅੱਠ ਬੱਚੇ ਆਏ ਨੇ, ਜਿਨ੍ਹਾਂ ਚੋਂ ਛੇ ਕੱਟੀਆਂ, ਦੋ ਕੱਟੇ, ਤੇ ਮਤਲਬ ਕਿ ਚਾਰ ਬੂਰੇ ਆਏ ਤੇ ਫਿਰ ਚਾਰ ਹੀ ਨੀਲੀ ਦੇ ਆਏ ਨੇ।
ਹੂੰ
ਮਤਲਬ ਮੋਹਰਾ ਦਾ ਬੱਚਾ ਨਹੀਂ ਪਾਇਆ ਇਹਨੇ ਨਾ ਦਾ ਮੋਹਰਾ ਦੀ ਮਾਈ ਤੋਂ ਕੋਈ ਨੀ। ਤੇ ਸੀਮਣੇ ਦਾ ਆਪਾਂ ਕਰਨਾਲ ਤੋਂ ਤਿਆਰ ਕਰਾਇਆ ਸੀ।
ਠੀਕ ਹੈ, ਠੀਕ। ਤਿਆਰ ਆ ਸੀਮਨ ਇਹਦਾ?
ਹਾਂਜੀ, ਸੀਮਣ ਤਿਆਰ ਆ। ਜਿਹੜਾ ਵੀਰ ਆ ਮਤਲਬ ਸੀਮਣ ਤੇ ਰਹਿੰਦੀ ਆ।